Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੋਏ, ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਘਰਾਂ ਵਿੱਚ। ਟਾਈਮ ਹੋ ਗਿਆ ਇੱਥੇ 4 ਵਜੇ ਦਾ ਤੇ ਮੈਂ ਲੱਗੀ ਹੋਈ ਇੱਥੇ ਚਾਹ ਤੇ ਲਾਚੀ ਰਿੱਝ ਰਹੀ, ਲਾਚੀ ਔਰ ਸੌਂਫ ਪਾ ਦਿੱਤੀ ਹੈ ਤੇ ਦਾਲ ਵੀ ਬਣੀ ਪਈ ਹੈ। ਮਾਂਹ ਛੋਲਿਆਂ ਦੀ ਦਾਲ ਬਣਾਈ ਸੀ ਅੱਜ ਦੁਪਹਿਰੇ ਤੇ ਰਾਈਸ ਵੀ ਬਣੇ ਪਏ ਨੇ ਤੇ ਇੱਥੇ ਬਰਤਨ ਥੋੜੇ ਪਏ ਨੇ, ਉਹ ਦੁਪਹਿਰ ਵਾਲੇ, ਉਹ ਸਾਫ਼ ਕਰਨੇ ਆ। ਤੇ ਹੁਣ ਮੈਂ ਟਾਈਮ ਇੱਥੇ 4, 4:30 ਦਾ, ਚਾਹ ਪੀ ਕੇ ਤੇ ਵਰਿੰਦਰ ਦੇ ਫਰੈਂਡ ਆਏ ਆ ਤੇ ਮੈਂ ਚਾਹ ਵਗੈਰਾ ਦੇ ਕੇ ਉਸ ਤੋਂ ਬਾਅਦ ਹੁਣ ਮੈਂ ਮਸ਼ੀਨ ਲਗਾਉਣੀ ਆ ਬਾਹਰ ਤੇ ਮੈਂ ਕੱਪੜੇ ਧੋਵਾਂਗੀ। ਕੱਪੜੇ ਥੋੜ੍ਹੇ ਹੀ ਆ ਕਿਉਂਕਿ ਕਛਹਿਰੇ ਵਗੈਰਾ ਹੁੰਦੇ, ਸਵੇਰ ਦੇ ਧੋ ਲਏ ਸੀ, ਦੁਪਹਿਰੇ ਫਿਰ 12 ਵਜੇ ਤੋਂ ਅਸੀਂ ਬਾਅਦ ਫਿਰ ਅਸੀਂ ਸਟਾਰਟ ਕਰਦੇ ਹਾਂ। ਤੇ ਚਲੋ ਜੋ ਸਾਡੇ ਕੋਲ ਜੋ ਹੋ ਸਕੇ ਤੇ ਉਹ ਕਛਹਿਰੇ ਨੇ ਤੇ ਉਹਨਾਂ ਨੂੰ ਧੋ ਕੇ ਕੱਪੜੇ ਸੁੱਕਣੇ ਪਾਉਣੇ ਨੇ ਤੇ ਸ਼ਾਮ ਦਾ ਰੂਟੀਨ ਸ਼ੁਰੂ ਹੋ ਗਿਆ। ਇੱਧਰ ਬੈੱਡ ਸ਼ੀਟ ਸਵੇਰੇ ਵਿਛਾਈਆਂ ਸੀ ਕਮਰਿਆਂ ਦੇ ਵਿੱਚ ਤੇ ਵਰਿਆਮ ਨੇ ਸਾਰੇ ਖਲਾਰਾ ਜਿਹਾ ਪਾਇਆ ਹੋਇਆ, ਇਹਨਾਂ ਨੂੰ ਚੱਕਾਂਗੀ ਥੋੜ੍ਹਾ ਜਿਹਾ ਨਾ ਤੇ ਸਫਾਈ ਕਰਦੀ ਹਾਂ। ਤੇ ਇੱਥੇ ਭੈਣਾਂ ਦੇ ਵਲੌਗ ਵੀ ਲੱਗੇ ਹੋਏ ਨੇ। ਆ ਦੇਖੋ, ਭੈਣ ਦਾ ਵਲੌਗ ਲੱਗਾ ਹੋਇਆ, ਪੰਜਾਬੀ ਕਿਚਨ ਵਾਲੀ ਭੈਣ ਦਾ ਵਲੌਗ ਇੱਦਾਂ ਲਗਾ ਕੇ ਮੈਂ ਛੱਡ ਦਿੱਤਾ। ਕੱਲ ਮੇਰੇ ਕੋਲ ਵਲੌਗ ਉਹਦਾ ਦੇਖ ਨਹੀਂ ਹੋਇਆ ਪੰਜਾਬੀ ਕਿਚਨ ਵਾਲੀ ਭੈਣ ਦਾ, ਉਹਦਾ ਵਲੌਗ ਲਗਾ ਕੇ ਇੱਧਰ ਰੱਖਿਆ ਹੋਇਆ। ਉਸ ਸਾਈਡ ਤੇ ਮੈਂ ਹੁਣ ਟੈਬ ਔਰ ਫੋਨ ਇੱਕ ਚਾਰਜ ਤੇ ਲਗਾਇਆ ਤੇ ਦੂਜੀਆਂ ਭੈਣਾਂ ਦੇ ਵਲੌਗ ਦੇਖਾਂਗੀ। ਤੇ ਦੋ ਕੁ ਦਿਨ ਹੋ ਗਏ ਮੇਰੇ ਕੋਲ ਬਿਲਕੁਲ ਨਹੀਂ ਵੇਖਿਆ ਗਿਆ, ਵਲੌਗ ਨਹੀਂ ਦੇਖੇ ਗਏ ਤੇ ਮੇਰੀ ਸਿਹਤ ਨਾ ਠੀਕ ਹੋਣ ਕਰਕੇ। ਉਂਝ ਵੈਸੇ ਲਗਾ ਕੇ ਤੇ ਮੈਂ ਰੱਖ ਦਿੰਦੀ, ਜਿੰਨਾ ਭੈਣਾਂ ਦੇ ਮੈਂ ਦੇਖਦੀ ਫੁੱਲ ਹੀ ਦੇਖਦੀ ਹਾਂ ਤੇ ਲਗਾ ਕੇ ਰੱਖ ਦੇਈਦੇ ਆ, ਬਾਅਦ ਵਿੱਚ ਹਾਰਟ ਭੇਜ ਦੇਈਦਾ ਜਿਨ੍ਹਾਂ ਨੂੰ ਵਿਸ਼ਵਾਸ ਹੈਗਾ। ਤੇ ਇੱਦਾਂ ਹੀ ਇੱਕ ਦੂਜੇ ਦੀ ਭੈਣਾਂ ਨਾਲ ਸਪੋਰਟ ਕਰਦੇ ਰਹੋ। ਤੇ ਰਣਜੀਤ ਕੌਰ ਭੈਣ ਜੋਹਲ ਬਹੁਤ ਪਿਆਰ ਕਰਦੀ ਆ, ਉਹ ਵੀ ਬਹੁਤ ਵਧੀਆ ਮੇਰੀ ਵੀਡੀਓ ਦੇਖਦੀ ਆ ਤੇ ਉਹਨਾਂ ਨੇ ਮੈਨੂੰ ਕਮੈਂਟ ਵੀ ਕੀਤਾ ਭੈਣ ਨੇ ਕਿ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਤੇ ਉਹਨਾਂ ਨੂੰ ਮੈਂ ਹਾਸੇ ਮਜ਼ਾਕ ਨਾਲ ਕਹਿ ਰਹੀ ਸੀ, ਮੈਂ ਕਿਹਾ ਮੇਰਾ ਦਿਲ ਨਹੀਂ ਕਰਦਾ ਵੀਡੀਓ ਪਾਉਣ ਨੂੰ ਤੇ ਹੁਣ ਪਾਵਾਂਗੀ। ਤੇ ਫਰਿੱਜ ਦਾ ਤੁਹਾਨੂੰ ਸੁਨਾਰੀਓ ਦੱਸਦੀ ਆ, ਫਰਿੱਜ ਦੀ ਮੈਂ ਬਣਾ ਰਹੀ ਸੀ ਵੀਡੀਓ ਆਪਣੇ ਵੱਲੋਂ ਨਾ, ਤਾਂ ਉਹ ਫਰਿੱਜ ਕੀਤੀ ਸਾਫ਼ ਤੇ ਵੀਡੀਓ ਮੈਂ ਬਣਾਈ, ਮੈਂ ਕਿਹਾ ਚਲੋ ਮੈਂ ਇਹੀ ਪਾ ਦਾਂਗੀ। ਤੇ ਫਰਿੱਜ ਦੇ ਵਿੱਚ ਰੱਖਿਆ ਸੀ ਗਲਾਸ 'ਚ ਦੁੱਧ ਕੱਢ ਕੇ ਮੈਂ, ਤੇ ਉਹ ਵਰਿਆਮ ਨੇ ਕੀ ਕੀਤਾ, ਕੱਢਣ ਲੱਗੇ ਦੁੱਧ, ਕੁਛ ਕਰਨ ਲੱਗੇ ਨੇ ਤੇ ਦੁੱਧ ਸਾਰਾ ਰੋੜਤਾ। ਪੂਰੀ ਫਰਿੱਜ ਦੇ ਵਿੱਚ ਇੰਨਾ ਗੰਦ ਪੈ ਗਿਆ ਨਾ ਕਿਉਂਕਿ ਦੁੱਧ ਦੁੱਧ ਸਾਰੇ ਖਿੱਲਰ ਗਿਆ। ਫਿਰ ਸਾਰੇ ਮੈਟ, ਸਾਰੀਆਂ ਅੰਦਰ ਦੇ ਜਿੰਨੇ ਵੀ ਸੀਗੇ ਉਹਦੀਆਂ ਚੀਜ਼ਾਂ ਸਭ ਸਾਫ਼ ਧੋਤੀਆਂ, ਉਹਦੇ ਮੈਟ ਧੋਤੇ ਸਾਰੇ, ਪੂਰਾ 1.5 ਘੰਟਾ ਲੱਗਾ। ਫਿਰ ਮੈਂ ਬੇਕਿੰਗ ਸੋਡਾ ਲੈ ਕੇ ਤੇ ਫਰਿੱਜ ਨੂੰ ਸਾਫ਼ ਕੀਤਾ। ਤੇ ਮੈਂ ਆਪਣੇ ਵੱਲੋਂ ਨਾ ਫੋਨ ਲਗਾ ਕੇ ਰੱਖਿਆ ਹੋਇਆ ਸੀਗਾ ਕਿ ਮੈਂ ਚਲੋ ਫਰਿੱਜ ਦਾ ਬਣ ਜੂਗਾ। ਜਦ ਮੈਂ ਦੇਖਿਆ ਤੇ ਫੋਨ ਬੰਦ ਪਿਆ, ਕੋਈ ਨਹੀਂ ਸ਼ੂਟ ਹੋਇਆ।
ਤੇ ਚਲੋ ਜੀ, ਦੁੱਧ ਮੈਂ ਕੱਢ ਲਿਆਂਦਾ, ਹੁਣ ਮੈਂ ਪਾਉਂਦੀ ਹਾਂ। ਤੇ ਘੰਟਾ ਡੇਢ ਘੰਟਾ ਮੈਨੂੰ ਇਹ ਕਿ ਮੈਂ ਅੱਜ ਕੰਮ ਨਹੀਂ ਕਰਨਾ, ਇੱਕ ਸਰੀਰ ਨਹੀਂ ਠੀਕ ਤੇ ਦਿਲ ਨਹੀਂ ਸੀ ਕਰ ਰਿਹਾ ਕੁਝ ਕਰਨ ਨੂੰ। ਉੱਤੋਂ ਵਰਿਆਮ ਨੇ ਫਰਿੱਜ ਦੇ ਵਿੱਚ ਦੁੱਧ ਡੋਲਤਾ ਤੇ ਸਾਰਾ ਹੀ ਉਹ ਗਾਹ ਜਿਹਾ ਪਾ ਦਿੱਤਾ ਤੇ ਉਹ ਫਰਿੱਜ ਸਾਫ਼ ਕਰਨਾ ਪਿਆ। ਲੇਟਣ ਸਾਰਾ ਕੰਮ ਮੁਕਾ ਕੇ ਬੈਠੀ ਸੀ ਕਿ ਮੈਂ ਕਿਹਾ ਥੋੜ੍ਹਾ ਮੈਂ ਰੈਸਟ ਕਰਦੀ ਹਾਂ, ਥੋੜ੍ਹਾ ਲੰਮੇ ਪਵਾਂਗੀ। ਤੇ ਆ ਕੇ ਕਹਿੰਦਾ, ਮੰਮਾ, ਮੇਰੇ ਕੋਲ ਤਾਂ ਦੁੱਧ ਡੁੱਲ ਗਿਆ ਫਰਿੱਜ ਦੇ ਵਿੱਚ। ਤੇ ਇਹ ਬਹੁਤ ਕੰਮ ਕਰਦਾ। ਇੱਧਰ ਕੇਕ ਬਣਾਇਆ ਹੈ ਤੇ ਪੂਰਾ ਜੂਸਰ ਜਿਹੜਾ ਨਾ, ਇਹ ਫੂਡ ਪ੍ਰੋਸੈਸਰ ਗੰਦਾ ਕਰ ਦਿੰਦਾ, ਸਾਫ਼ ਸੂਫ ਨਹੀਂ ਕਰਦਾ। ਤੇ ਇਹਨੂੰ ਮੈਂ ਸਾਫ਼ ਕਰਾਂਗੀ ਤੇ ਮੈਂ ਕੱਪੜਾ ਪਾ ਕੇ ਹੀ ਰੱਖਦੀ ਵਾਈਟ ਉੱਪਰ ਕਿ ਕਿਉਂਕਿ ਹੱਥ ਨਹੀਂ ਲੱਗਦੇ ਇਹਨੂੰ। ਤੁਹਾਨੂੰ ਮੈਂ ਦੱਸਾਂ, ਇਹ ਦੇਖ ਲਓ ਮੇਰਾ ਫੂਡ ਪ੍ਰੋਸੈਸਰ, ਇਹਨੂੰ 17 ਸਾਲ ਹੋ ਗਏ ਨੇ, ਇੱਦਾਂ ਦਾ ਇੱਦਾਂ ਹੀ। ਉਹੀ ਨਾ ਰੀਕੋ ਦਾ ਸੀ, ਕੰਟੀਨ ਚੋਂ ਕਢਾਇਆ, ਤੇ ਇੱਦਾਂ ਦਾ ਇੱਦਾਂ ਹੀ ਆ। ਮਤਲਬ ਜਿਹੜੀ ਵੀ ਚੀਜ਼ ਸਾਂਭ ਸੰਭਾਲ ਦੇ ਨਾਲ ਵਰਤੋ ਨਾ। ਤੇ ਹੁਣ ਮੈਨੂੰ ਲੱਗਦਾ ਨਹੀਂ ਵਰਿਆਮ ਦੇ ਹੱਥਾਂ ਦੇ ਵਿੱਚ ਆ ਗਈ ਚੀਜ਼ ਕਿ ਇਹ ਖਰਾਬ ਕਰੇਗਾ, ਕਿ ਵਰਿਆਮ ਨੂੰ ਕੁਕਿੰਗ ਕਰਨ ਦਾ ਇੰਨਾ ਸ਼ੌਂਕ ਆ। ਤੇ ਸਵੇਰੇ ਬਣਾਏ ਉਹਨੇ, ਟੋਸਟ ਬਣਾਏ ਪਹਿਲਾਂ, ਤੇ ਟੋਸਟ ਬਣਾਏ ਤੇ ਉਹਦੇ ਵਿੱਚ ਇਹਨੇ ਇੰਨਾ ਉਹ ਪਾਇਆ, ਮਿਊਨਿਸ ਵਗੈਰਾ ਕਈ ਕੁਛ ਪਾਇਆ ਤੇ ਉਹ ਸਾਰਾ ਹੀ ਗੰਦਾ ਕਰਕੇ ਰੱਖਿਆ। ਇੱਦਾਂ ਹੀ ਜਿਵੇਂ ਮਾਈਕ੍ਰੋਵੇਵ ਵਿੱਚ ਕੁਛ ਕਰਦਾ, ਉਹਦੇ ਵਿੱਚ ਵੀ ਪੂਰਾ ਇੱਦਾਂ ਖਲਾਰਾ ਜਿਹਾ ਪਾ ਦਿੰਦਾ। ਉਹ ਹਜੇ ਬੱਚਾ ਹੈ ਨਾ, ਹਜੇ ਇਹਨੂੰ ਪਤਾ ਨਹੀਂ ਪ੍ਰੋਪਰ ਕੰਮ ਕਰਨ ਦਾ, ਪਰ ਇਹਨੂੰ ਸ਼ੌਂਕ ਹੈਗਾ ਕਿ ਮੈਂ ਬਣਾਵਾਂ ਤੇ ਉਹ ਵੀਡੀਓ ਦੇਖ ਦੇਖ ਕੇ ਬਣਾਉਂਦਾ ਰਹਿੰਦਾ। ਤੇ ਫਿਰ ਮੈਂ ਮਨਾ ਨਹੀਂ ਕਰਦੀ, ਫਿਰ ਸਫਾਈ ਤਾਂ ਕਰਨੀ ਪੈਂਦੀ ਹੈ। ਹੁਣ ਮੈਂ ਇਹਨਾਂ ਨੂੰ ਫੂਡ ਪ੍ਰੋਸੈਸਰ ਨੂੰ ਸਾਫ਼ ਕਰਨਾ ਤੇ ਇੱਕ ਮਾਈਕ੍ਰੋਵੇਵ ਨੂੰ ਸਾਫ਼ ਕਰਨਾ, ਉਹਦੇ ਵਿੱਚ ਇਹਨੇ ਦਾਣੇ ਭੁੰਨੇ ਹੁਣ ਤੇ ਮੱਖਣ ਪਾਉਣ ਲੱਗੇ ਨੇ, ਪਤਾ ਨਹੀਂ ਉਹ ਕੱਢਣ ਲੱਗੇ ਨੇ, ਕੀ ਕੀਤਾ, ਮੱਖਣ ਉਹਦੇ 'ਚ ਪਿਘਲਿਆ ਪਿਆ। ਹੁਣ ਮਾਈਕ੍ਰੋਵੇਵ ਵੀ ਸਾਫ਼ ਕਰਾਂਗੀ ਤੇ ਇਹਨੂੰ ਵੀ ਸਾਫ਼ ਕਰਾਂਗੀ ਤੇ ਫਰਿੱਜ ਤੇ ਮੈਂ ਕਰ ਆਈ ਹਾਂ ਆਲਰੇਡੀ ਸਾਫ਼। ਤੇ ਹੁਣ ਦੇਖਦੇ ਹਾਂ, ਪਾਪਾ ਕਹਿੰਦੇ ਚੱਲ ਕੋਈ ਨਹੀਂ, ਕੰਮ ਤੇ ਕਰਦਾ ਨਾ, ਡਾਂਟਿਆ ਨਾ ਕਰ। ਫਿਰ ਮੈਨੂੰ ਗੁੱਸਾ ਆ ਜਾਂਦਾ ਕਿ ਦੱਸ ਤੂੰ ਖਲਾਰਾ ਜਿਹਾ ਪਾ ਦਿੰਦਾ, ਕੰਮ ਕਰਨਾ ਥੋੜ੍ਹਾ ਕਰਿਆ ਕਰ ਜੇ ਕੁਛ ਬਣਾਏਗਾ। ਤਾਂ ਹੀ ਮੈਂ ਨਮਕਦਾਨੀ ਵਿੱਚ ਬਿਲਕੁਲ ਮਸਾਲੇ ਨਹੀਂ ਸੀ ਪਾ ਕੇ ਰੱਖਦੀ। ਮੈਨੂੰ ਕਈਆਂ ਭੈਣਾਂ ਨੇ ਕਮੈਂਟ ਕੀਤੇ, ਤੁਸੀਂ ਡੱਬੇ ਕਿਉਂ ਇੰਨੇ ਰੱਖੇ ਹੋਏ ਆ? ਤੇ ਇਸ ਕਰਕੇ ਹੁਣ ਮੈਂ ਪਾਉਂਦੀ, ਮੈਂ ਹਮੇਸ਼ਾ ਉਹਨੂੰ ਕਹਿੰਦੀ ਆ, ਇਹਨੂੰ ਹੱਥ ਨਹੀਂ ਲਾਉਣਾ, ਇਹਨੂੰ ਹੱਥ ਨਹੀਂ ਲਾਉਣਾ, ਮੈਨੂੰ ਦੱਸੀ ਜਿਹੜੀ ਚੀਜ਼ ਲੈਣੀ ਹੈ। ਤੇ ਚਲੋ, ਚਾਹ ਸਾਡੀ ਰਿੱਝ ਗਈ ਹੈ, ਹਰੀ ਇਲਾਚੀ ਰਿੱਝ ਗਈ ਤੇ ਹੁਣ ਪਾਈਏ ਪੱਤੀ ਤੇ ਮਿਲਦੇ ਹਾਂ ਜੀ। ਗੱਲਾਂ ਬਹੁਤ ਹੋ ਗਈਆਂ ਸਾਰਿਆਂ ਤੁਹਾਡੇ ਭੈਣ।
ਹਾਂਜੀ ਫਰੈਂਡਸ, ਇੱਥੇ ਮੈਂ ਪਾ ਲਏ ਸੀ ਸਨੈਕਸ, ਨਮਕੀਨ ਵਗੈਰਾ ਸੀ ਤੇ ਨਾਲ ਬਿਸਕਟ ਰੱਖ ਲਏ। ਤੇ ਸ਼ਾਮ ਦੀ ਚਾਹ ਦਾ ਟਾਈਮ ਹੋਇਆ ਪਿਆ ਸੀ, ਚਾਹ ਪੀਣ ਲੱਗੇ ਸੀਗੇ। ਤੇ ਇੱਥੇ ਸਵੇਰ ਦੇ ਸਾਰੇ ਕੰਮ ਕਰ ਲਏ ਸੀ। ਅੱਜ ਮੈਂ ਜਿਹੜਾ ਵਲੌਗ ਜਿਹੜਾ ਸ਼ਾਮ ਨੂੰ ਸਟਾਰਟ ਕੀਤਾ ਤੇ ਵਲੌਗ ਜਿਹੜਾ ਮੇਰਾ ਇਹ 2-3 ਦਿਨ ਦਾ ਪਹਿਲਾਂ ਦਾ ਸ਼ੂਟ ਕੀਤਾ ਹੋਇਆ ਤੇ ਇਹ ਮੈਂ ਵਲੌਗ ਅੱਜ ਪਾ ਰਹੀ ਹਾਂ। ਤੇ ਜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹਾਈਪ ਕਰ ਦਿਆ ਕਰੋ ਤੇ ਅੱਛੇ ਅੱਛੇ ਕਮੈਂਟ ਜਦੋਂ ਤੁਸੀਂ ਕਰਦੇ, ਬਹੁਤ ਵਧੀਆ ਲੱਗਦਾ, ਬਹੁਤ ਮੋਟੀਵੇਸ਼ਨ ਮਿਲਦੀ। ਸਾਰੇ ਭੈਣ ਭਰਾ ਬਹੁਤ ਪਿਆਰ ਦੇ ਰਹੇ ਨੇ।
ਇੱਦਾਂ ਹੀ ਤੁਹਾਡੇ ਸਾਥ ਸਪੋਰਟ ਤੱਕ ਇੱਥੋਂ ਤੱਕ ਆਏ ਹਾਂ ਅਤੇ ਅੱਗੇ ਵੀ ਤੁਸੀਂ ਲੈ ਕੇ ਜਾਣੇ ਨੇ। ਅਤੇ ਇੱਥੇ ਸ਼ਾਮ ਦੀ ਮੈਂ ਚਾਹ ਹੁਣ ਬਣਾ ਲਈ ਸੀ। ਇਸ ਤੋਂ ਬਾਅਦ ਦਾਲ ਵਗੈਰਾ ਮੇਰੀ ਬਣੀ ਪਈ ਸੀ, ਸਬਜ਼ੀ ਵੀ ਬਣੀ ਪਈ ਆ, ਥੋੜ੍ਹੇ ਰਾਈਸ ਵੀ ਪਏ ਸੀ ਅਤੇ ਆਟਾ ਵੀ ਗੁੱਝਾ ਪਿਆ ਸੀ। ਅੱਜ ਸ਼ਾਮ ਦਾ ਕੰਮ ਬਿਲਕੁਲ ਨਹੀਂ ਸੀਗਾ ਕੋਈ ਜ਼ਿਆਦਾ ਕਰਨ ਵਾਲਾ। ਅਤੇ ਮੇਰੇ ਜਿਹੜੇ ਕੱਪੜੇ ਸੀ, ਦੁਪਹਿਰ ਨੂੰ ਕਛਹਿਰੇ ਵਗੈਰਾ ਇਸ਼ਨਾਨ ਕੀਤਾ ਸੀਗਾ ਅਤੇ ਉਹ ਵਾਲੇ ਮੈਂ ਹੱਥ ਨਾਲ ਧੋਤੇ ਨਹੀਂ ਸੀ। ਫਿਰ ਮੈਂ ਇੱਕ ਚਾਦਰ ਚੇਂਜ ਕਰ ਲਈ ਸੀਗੀ ਅਤੇ ਫਿਰ ਮੈਂ ਕਿਹਾ ਚਲੋ ਉਹ ਵੀ ਪਾ ਦਾਂਗੇ ਵਿੱਚ। ਅਤੇ ਵਰਿਆਮ ਦੇ ਦੋ ਟੀ ਸ਼ਰਟਸ ਵਗੈਰਾ ਹੋ ਗਏ ਸੀਗੇ, ਬਾਹਰੋਂ ਖੇਡ ਕੇ ਆਇਆ ਅਤੇ ਗੰਦੀਆਂ ਹੋ ਜਾਂਦੇ ਬੱਚੇ, ਝੱਟ ਕੱਪੜੇ ਗੰਦੇ ਕਰ ਲੈਂਦੇ। ਮੈਂ ਇੱਕ ਬੰਨੇ ਮੈਂ ਨਾ ਪੌਣੇ ਜਿਹੜੇ ਸੀਗੇ ਆਪਣੇ ਸਾਰੇ ਹੀ ਬਕਟਸ ਗਰਮ ਪਾਣੀ ਪਾ ਕੇ ਅਤੇ ਉਹਦੇ 'ਚ ਭੇਂ ਕੇ ਰੱਖੇ ਹੋਏ ਸੀ। ਟਾਵਲ ਡਸਟਿੰਗ ਵਾਲੇ ਵੀ ਰੱਖੇ ਸੀ, ਅੱਜ ਮੈਂ ਧੋਤੇ ਨਹੀਂ ਸੀਗੇ। ਡਸਟਿੰਗ ਵਗੈਰਾ ਜਦੋਂ ਸਵੇਰੇ ਕੀਤੀ ਨਾ, ਉਹਦੇ ਮੈਂ ਕੱਪੜੇ ਜਿਹੜੇ ਸੀ ਉਹ ਮੈਂ ਸਾਫ਼ ਨਹੀਂ ਕੀਤੇ, ਕਿਉਂਕਿ ਰੋਟੀ ਦਾ ਟਾਈਮ ਹੋ ਗਿਆ ਸੀ। ਫਿਰ ਮੈਂ ਦਾਲ ਸਬਜ਼ੀ ਬਣਾਉਣ ਲੱਗ ਗਈ। ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਬਾਅਦ 'ਚ ਕਰ ਦਿੰਦੇ ਹਾਂ, ਪਹਿਲਾਂ ਰੋਟੀ ਦਾ ਕੰਮ, ਕਿਉਂਕਿ ਸਾਡਾ ਹੁੰਦਾ ਕਿ ਟਾਈਮ ਦੇ ਨਾਲ ਹੀ ਵਰਿੰਦਰ ਜਿਹੜੇ ਹਰ ਚੀਜ਼ ਖਾਂਦੇ ਨੇ। ਅਤੇ ਇੱਥੇ ਫਿਰ ਮੈਂ ਫੋਨ ਫਰੀ ਪਿਆ ਸੀ ਅਤੇ ਇੱਕ ਭੈਣ ਦਾ ਵਲੋਗ ਖਤਮ ਹੋਇਆ ਅਤੇ ਮੈਂ ਚੱਲ ਦੂਜੀ ਦਾ ਵੀ ਲਾ ਕੇ ਰੱਖ ਦਿੰਦੀ ਹਾਂ ਨਾਲ ਨਾਲ, ਚਲੋ ਇੱਕ ਦੂਸਰੇ ਦੀ ਸਪੋਰਟ ਹੋ ਜਾਂਦੀ ਹੈ। ਅਤੇ ਇੱਥੇ ਫਿਰ ਮੈਂ ਚਾਹ ਤੇ ਦੇ ਆਈ ਸੀ ਅਤੇ ਭਾਜੀ ਆਏ ਹੋਏ ਸੀਗੇ ਇਹਨਾਂ ਦੇ ਫਰੈਂਡ, ਅਤੇ ਉਹ ਤਾਂ ਚਾਹ ਪੀਂਦੇ ਨਹੀਂ ਸੀ, ਫਿਰ ਮੈਂ ਦੁੱਧ ਗਰਮ ਕਰਕੇ ਉਹਨਾਂ ਨੂੰ ਦੇ ਦਿੱਤਾ। ਅਤੇ ਫਿਰ ਮੈਂ ਬਰਤਨ ਸਾਫ਼ ਕਰਨ ਵਾਲੇ ਸੀ ਜਿਹੜੇ ਕੀਤੇ ਹੋਏ ਸੀ ਦੁਪਹਿਰ ਵਾਲੇ, ਉਹਨਾਂ ਨੂੰ ਮੈਂ ਲਗਾ ਦਿੱਤਾ। ਅਤੇ ਮੈਂ ਕਿਹਾ ਚਲੋ ਇਹ ਵੀ ਜਦੋਂ ਸੁੱਕ ਜਾਂਦੇ ਨਾ ਭਾਂਡੇ, ਫਿਰ ਹੁੰਦਾ ਕਿ ਨਾਲ ਨਾਲ ਲਗਾ ਦਈਏ ਤਾਂ ਵਧੀਆ ਰਹਿੰਦਾ। ਅਤੇ ਛੋਟੇ ਛੋਟੇ ਕੰਮ ਕਰਨਾ ਥੋੜ੍ਹਾ ਜਿਹਾ ਹੁੰਦਾ ਕਿ ਜਦੋਂ ਹੁਣ ਸ਼ਾਮ ਨੂੰ ਮੈਨੂੰ ਇੱਦਾਂ ਲੱਗ ਰਿਹਾ ਸੀ, ਕਈ ਵਾਰੀ ਨਾ ਜਦੋਂ ਸਬਜ਼ੀ ਵਗੈਰਾ ਬਣੀ ਹੁੰਦੀ ਫਿਰ ਬੜੀ ਖੁਸ਼ੀ ਜਿਹੀ ਹੁੰਦੀ ਕਿ ਅੱਜ ਕੋਈ ਕੰਮ ਨਹੀਂ ਕਰਨਾ ਪੈਂਦਾ। ਮੈਨੂੰ ਸਭ ਤੋਂ ਪਹਿਲਾਂ ਹੁੰਦਾ ਕਿ ਦਾਲ ਸਬਜ਼ੀ ਬਣੀ ਹੋਵੇ ਨਾ, ਫਿਰ ਬੰਦਾ ਮਤਲਬ ਟੈਨਸ਼ਨ ਫਰੀ ਹੁੰਦਾ, ਫਿਰ ਹੋਰ ਕੰਮ ਕਰ ਸਕਦਾ। ਅਤੇ ਫਿਰ ਇਸ ਤੋਂ ਬਾਅਦ ਮੈਂ ਨਾ ਵਰਿਆਮ ਦੀ ਜਿਹੜੀ ਅਲਮੀਰਾ ਸੀ, ਹਮੇਸ਼ਾ ਹੀ ਮੈਂ ਸਾਫ਼ ਕਰਦੀ ਰਹਿੰਦੀ ਹਾਂ, ਰੋਜ਼ ਹੀ ਸਾਨੂੰ ਕਰਨੀ ਪੈਂਦੀ ਵਰਿਆਮ ਦੇ ਨਾ ਕੱਪੜੇ। ਉਹਨੂੰ ਹਮੇਸ਼ਾ ਕਹੀਦਾ ਕਿ ਤੂੰ ਉਹਨੇ ਉਹ ਕੰਮ ਕਰਨਾ, ਇੱਕ ਚੀਜ਼ ਲੈਣੀ, ਸਾਰੇ ਉਥਲ ਪੁਥਲ ਕਰ ਦਿੰਦਾ। ਅਤੇ ਉਹਨੂੰ ਹਜੇ ਸਿਖਾਈ ਦਾ ਹੈ। ਅਤੇ ਅੱਜ ਇਹਨੇ ਬਹੁਤ ਵੱਡਾ ਕੰਮ ਤੁਹਾਨੂੰ ਦੱਸਿਆ ਹੀ ਹੈ ਮੈਂ ਕਿ ਫਰਿੱਜ ਦੇ ਵਿੱਚ ਦੁੱਧ ਡੋਲ੍ਹ ਦਿੱਤਾ ਸੀ ਅਤੇ ਉਹ ਸਾਫ਼ ਕੀਤਾ, ਉਹ ਘੰਟਾ ਡੇਢ ਘੰਟਾ ਲੱਗ ਗਿਆ ਸੀ ਮੇਰਾ ਸਾਫ਼ ਕਰਨ 'ਤੇ। ਅਤੇ ਅੱਜ ਗਰਮੀ ਵੀ ਬਹੁਤ ਲੱਗ ਰਹੀ ਸੀ ਨਾ, ਥੋੜ੍ਹਾ ਚਮਾਸਾ ਜਿਹਾ ਹੋਇਆ ਪਿਆ ਸੀਗਾ। ਅਤੇ ਕਾਫੀ ਜਦੋਂ ਫਰਿੱਜ ਸਾਫ਼ ਕਰਨ ਲੱਗੀ ਨੂੰ ਬਹੁਤ, ਫਿਰ ਮੈਂ ਪਹਿਲਾਂ ਤਾਂ ਥੋੜ੍ਹਾ ਉਂਝ ਹੀ ਕੱਪੜੇ ਨਾਲ ਮਾਰ ਲਿਆ, ਫਿਰ ਮੈਂ ਸਾਰੀਆਂ ਚੀਜ਼ਾਂ ਕੱਢ ਕੇ ਬਾਹਰ ਰੱਖ ਦਿੱਤੀਆਂ ਅਤੇ ਸਾਰੇ ਮੈਂ ਧੋ ਧੋ ਕੇ ਫਿਰ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਮੰਜੀ 'ਤੇ ਡਾਹ ਕੇ ਅਤੇ ਉਹਦੇ ਉੱਤੇ ਰੱਖ ਦਿੱਤੇ। ਫਿਰ ਨਾਲ ਨਾਲ ਮੈਂ ਨਾ ਜਦੋਂ ਅੰਦਰੋਂ ਫਿਰ ਫਰਿੱਜ ਸਾਰੀ ਸਾਫ਼ ਹੋ ਗਈ। ਹੁਣ ਜੇ ਮੈਂ ਸੋਚ ਰਹੀ ਸੀ ਕਿ ਥੋੜ੍ਹੇ ਦਿਨ ਠਹਿਰ ਕੇ ਕਰਾਂਗੀ ਕਿ ਥੋੜ੍ਹੀ ਡਸਟਿੰਗ ਉੱਪਰਲੀ ਕਰ ਲਾਂ ਅਤੇ ਫਿਰ ਮੈਂ ਇੱਕ ਵਾਰੀ ਕੱਢ ਕੇ ਕਰਾਂਗੀ। ਇਸ ਵਾਰ ਤਾਂ ਤਿੰਨ ਵਾਰੀ ਫਰਿੱਜ ਸਾਫ਼ ਹੋ ਗਈ ਇਸ ਮਹੀਨੇ, ਕਿ ਇੱਕ ਦਿਨ ਸਬਜ਼ੀ ਡੁੱਲ ਗਈ ਸੀ, ਇੱਕ ਦਿਨ ਦਹੀਂ ਡੁੱਲ ਗਿਆ ਅਤੇ ਅੱਜ ਵਰਿਆਮ ਨੇ ਦੁੱਧ ਡੋਲ੍ਹ ਦਿੱਤਾ। ਅਤੇ ਉਹ ਵਾਈਟ
ਜਿਹੜੇ ਮੈਟ ਵਿਛਾਏ ਹੋਏ ਨਾ, ਉਹਦੇ ਕਰਕੇ ਫਿਰ ਸਾਨੂੰ ਸਾਫ਼ ਕਰਨੀ ਪੈਂਦੀ। ਵੈਸੇ ਮੈਂ ਆਪ ਕੰਮ ਕਰਾਂ ਤਾਂ ਬੜੇ ਧਿਆਨ ਨਾਲ ਕਰਦੀ, ਪਰ ਜਦੋਂ ਬੱਚਾ ਥੋੜ੍ਹਾ ਜਿਹਾ ਨਾ ਕਰ ਦਿੰਦਾ ਅਤੇ ਤਾਂ ਗੰਦ ਉੱਚਾ ਤੋਂ ਲੱਗਣ ਲੱਗ ਜਾਂਦਾ। ਇਹ ਨਾਲ ਨਾਲ ਚੀਜ਼ਾਂ ਸਾਫ਼ ਕਰਦੇ ਰਹੋ ਅਤੇ ਉਹ ਠੀਕ ਰਹਿੰਦੇ ਆ, ਉਮੀਦ ਮਤਲਬ ਜ਼ਿਆਦਾ ਟਾਈਮ ਕੱਟ ਜਾਂਦੀ ਆ ਚੀਜ਼ਾਂ ਦੀ।
ਤੇ ਇੱਥੇ ਹੁਣ ਮੈਂ ਜਿਹੜਾ ਸੀਗਾ, ਪਿਆਸ ਜਦੋਂ ਮੈਨੂੰ ਲੱਗਦੀ ਹੈ ਤਾਂ 2 ਕੁ ਗਲਾਸ ਮੈਨੂੰ ਹੁੰਦਾ ਕਿ ਪਾਣੀ ਪੀ ਲਾਂ। ਅੱਜ ਕੱਲ੍ਹ ਨਾ ਮੇਰਾ ਪਾਣੀ ਦਾ ਇਨਟੇਕ ਬਹੁਤ ਘੱਟ ਹੋ ਗਿਆ ਸੀਗਾ ਨਾ, ਤੇ ਮੈਨੂੰ ਉਹ ਲੱਗਦਾ ਕਿ ਮੈਂ ਜ਼ਿਆਦਾ ਏਸੀ ਵਿੱਚ ਰਹਿਣ ਕਰਕੇ ਪਾਣੀ ਦਾ ਪਿਆਸ ਨਾਲ ਨਹੀਂ ਲੱਗਦੀ। ਇਸ ਕਰਕੇ ਸਾਨੂੰ ਧਿਆਨ ਰੱਖਣਾ ਚਾਹੀਦਾ, ਪਾਣੀ ਜ਼ਰੂਰ ਪੀਣਾ ਚਾਹੀਦਾ। ਤੇ ਇਸ ਤੋਂ ਬਾਅਦ ਫਿਰ ਮੈਂ ਹੁਣ ਚਾਹ ਵਗੈਰਾ ਪੀ ਕੇ ਤੇ ਮੈਂ ਸੋਚ ਰਹੀ ਸੀ ਕੱਪੜੇ ਮੈਂ ਬਾਹਰ ਮਸ਼ੀਨ ਲਗਾ ਦਿੱਤੀ ਸੀ ਤੇ ਇੱਥੇ ਮੈਂ ਦੁੱਧ ਵੀ ਗਰਮ ਕਰ ਲਿਆ ਸੀ। ਤੇ ਫਿਰ ਚਾਹ ਪਾਣੀ ਪੀ ਕੇ ਥੋੜ੍ਹਾ ਜਿਹਾ ਬਹਿ ਕੇ ਗੱਲਾਂ ਬਾਤਾਂ ਕੀਤੀਆਂ ਉਹਨਾਂ ਨਾਲ। ਤੇ ਉਹ ਗਏ ਸੀ 8:30 9 ਵਜੇ। ਮੈਨੂੰ ਸੀ ਕਿ ਰਾਤ ਦਾ ਪ੍ਰਸ਼ਾਦਾ ਵਗੈਰਾ ਛਕ ਕੇ ਜਾਣਗੇ, ਪਰ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ। ਮੈਂ ਫਿਰ ਵੀ ਦਾਲ ਬਣੀ ਪਈ ਸੀ, ਫਿਰ ਮੈਂ ਫਟਾਫਟ ਆਲੂ ਮਟਰ ਗਾਜਰਾਂ ਦੀ ਸਬਜ਼ੀ ਵੀ ਨਾਲ ਬਣਾ ਲਈ, ਨਾਲ ਦਹੀਂ ਬਣਾ ਲਿਆ। ਤੇ ਇੱਥੇ ਮੈਂ ਜਿਹੜੇ ਸੀਗੇ ਕੱਪੜੇ ਪਾ ਦਿੱਤੇ ਸੀਗੇ।
ਹਾਂਜੀ ਫਰੈਂਡਸ, ਟਾਈਮ 5 ਵਜੇ ਦਾ ਹੋ ਗਿਆ ਤੇ ਕੱਪੜੇ ਮੈਂ ਪਾ ਦਿੱਤੇ ਆ ਮਸ਼ੀਨ ਦੇ ਵਿੱਚ। ਤੇ ਅੰਦਰ ਚੱਲਦੇ ਹੁਣ ਮਾਂਜਦੇ ਬਰਤਨ। ਵਰਿਆਮ, ਲਾਈਟ ਔਨ ਕਰ। ਤੇ ਹੁਣ ਬਰਤਨ ਸਾਫ਼ ਕਰਦੇ ਆ ਸ਼ਾਮ ਦੇ, ਤੇ ਇਸ ਤੋਂ ਜਿਹੜਾ ਵੀ ਕੰਮ ਕਰਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚਲੋ ਬਣੇ ਰਹੋ। ਮਸ਼ੀਨ। ਹਾਂਜੀ ਫਰੈਂਡਸ, ਲਾਈਟ ਹੋ ਕੇ ਇੱਧਰ ਭਾਂਡੇ ਵੀ ਮਾਂਜੇ ਗਏ ਨੇ, ਦਾਲ ਸਬਜ਼ੀ ਪਈ ਹੈ, ਹੁਣ ਦੇਖਦੇ ਹਾਂ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.